ਇੱਥੋਂ ਦਾ ਪੈਸਾ ਕਿਤੇ ਹੋਰ ਵਰਤਿਆ ਜਾ ਸਕਦਾ ਹੈ ਜਾਂ ਵਰਤਿਆ ਗਿਆ ਹੈ। ਐਲੀਗੇਸ਼ਨ ਤਾਂ ਤੁਹਾਡੇ ਤੇ ਵੀ ਬਹੁਤ ਲੱਗਦੇ ਆ ਜੀ। ਬੀਜੇਪੀ ਪੰਜਾਬ ਤੇ ਐਲੀਗੇਸ਼ਨ ਲੱਗਿਆ ਹੈ ਕਿ ਇਹਨਾਂ ਨੇ ਫੰਡ ਬਹੁਤ ਘੱਟ ਦਿੱਤਾ ਹੈ, ਸਾਡਾ ਫੰਡ ਜਾਰੀ ਨਹੀਂ ਕੀਤਾ। ਉਹ ਬਾਰਾਂ ਹਜ਼ਾਰ ਕਰੋੜ, ਜੋ ਬਾਰਾਂ ਹਜ਼ਾਰ ਕਰੋੜ ਵਾਲੀ ਗੱਲ ਚੱਲਦੀ ਹੈ, ਉਹ ਨਕਾਰਦੀ ਹੈ ਸਰਕਾਰ, ਕਹਿੰਦੇ ਸਾਡੇ ਕੋਲ ਨਹੀਂ ਹੈ। ਕਿ ਉਸ ਤੋਂ ਬਾਅਦ ਜਿਹੜਾ ਸਾਡਾ ਸੈਂਟਰ ਗਵਰਨਮੈਂਟ ਵੱਲ ਸਾਡਾ ਜੋ ਪੈਸਾ ਰੁਕਿਆ, ਸਾਨੂੰ ਗਵਰਨਮੈਂਟ ਉਹ ਦੇ ਦੇ, ਸਾਨੂੰ ਤੁਹਾਡੇ ਤੋਂ ਮਦਦ ਚਾਹੀਦੀ।
ਪ੍ਰਾਈਮ ਮਿਨਿਸਟਰ ਨੂੰ ਰਿਪੋਰਟ ਦਿੱਤੀ ਵੀ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਈਆ ਸਾਡੇ ਕੋਲੇ ਪਿਆ ਵਾ, ਜਿਹੜਾ ਅਜੇ ਤੱਕ ਵਰਤਿਆ ਨਹੀਂ ਤੇ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਹੈ।
ਫਿਰ ਉਹ ਫੰਡ ਲੁਕੋਇਆ ਕਿਉਂ ਜਾ ਰਿਹਾ ਸਰਕਾਰ?
ਉਹ ਸਟੇਟ ਗਵਰਨਮੈਂਟ ਦੱਸੇ ਨਾ ਇਹਨਾਂ ਨੇ ਕਿੱਥੇ ਉਹਨੂੰ ਸਾਈਫਨ ਕੀਤਾ ਹੈ, ਕਿੱਥੇ ਇਹਨਾਂ ਨੇ ਯੂਜ਼ ਕੀਤਾ ਹੈ, ਕਿੱਥੇ ਲਾਇਆ ਇਹਨਾਂ ਨੇ, ਉਸ ਪੈਸੇ ਦਾ ਇਹਨਾਂ ਨੇ ਕੀ ਕੀਤਾ ਹੈ, ਸਟੇਟ ਗਵਰਨਮੈਂਟ ਦੱਸੇ ਨਾ।
ਸਟੇਟ ਗਵਰਨਮੈਂਟ ਤਾਂ ਤੁਹਾਡੇ ਤੇ ਐਲੀਗੇਸ਼ਨ ਲਾਉਂਦੇ ਆ, ਕਹਿੰਦੇ ਜਿੰਨਾ ਸਾਡਾ ਨੁਕਸਾਨ ਹੋਇਆ ਹਜ਼ਾਰਾਂ ਕਰੋੜ ਦਾ, ਤੇ ਸਾਨੂੰ ਕਹਿੰਦੇ ਇੱਕ ਲੋਲੀਪੌਪ ਦੇ ਕੇ ਤੁਰ ਗਏ ਸੋਲਾਂ ਸੌ ਕਰੋੜ ਦਾ, ਜਿਹਦੇ ਨਾਲ ਸਾਡਾ ਕੁਝ ਬਣਨਾ।
ਇਹਨਾਂ ਦਾ ਕੋਈ ਪੈਸਾ ਨਹੀਂ ਰੁਕਿਆ। ਜੀਐਸਟੀ ਦੇ ਉੱਤੇ ਝੂਠੀਆਂ ਇਹ ਗੱਲਾਂ ਗੁੰਮਰਾਹ ਕਰਦੇ ਪੰਜਾਬ ਸਰ ਪੰਜਾਬ ਸਰਕਾਰ ਜਿਹੜੀ ਹੈ ਲੋਕਾਂ ਨੂੰ ਗੁੰਮਰਾਹ ਕਰਦੀ। ਜੀਐਸਟੀ ਦਾ ਤਾਂ ਬੜਾ ਕਲੀਅਰ ਫੰਡਾ ਹੈ, ਸਟੇਟ ਗਵਰਨਮੈਂਟ ਦਾ ਆਪਦੀ ਪਰਸੈਂਟੇਜ ਹੈ, ਸੈਂਟਰ ਗਵਰਨਮੈਂਟ ਦੀ ਆਪਦੀ ਪਰਸੈਂਟੇਜ। ਜਿੱਥੇ ਵੀ ਜਿਹੜੀ ਸਟੇਟ ਦੇ ਵਿੱਚ ਜਿੰਨਾ ਜੀਐਸਟੀ ਵਸੂਲਿਆ ਜਾਂਦਾ ਹੈ, ਅਕੋਰਡਿੰਗ ਟੂ ਸ਼ੇਅਰ ਆਪਣੇ ਆਪ ਉਹ ਟ੍ਰਾਂਸਫਰ ਹੋ ਜਾਂਦਾ। ਉਹਦੇ ਵਿੱਚ ਇਸ ਤਰੀਕੇ ਦੀ ਕਿੰਤੂ ਪਰੰਤੂ ਕਰਨੀ ਜਿਹੜੀ ਆ, ਉਹ ਤੇ ਲੋਕਾਂ ਨੂੰ ਮਿਸਗਾਈਡ ਕਰਨ ਵਾਲੀ ਗੱਲ ਹੈ।